ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ ਮੱਲੜੀ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, D S R ਦੀ ਵਿਧੀ ਹਰ ਸਾਲ ਪ੍ਰਚਲਿਤ ਹੁੰਦੀ ਜਾਂਦੀ ਹੈ। ਹਰ ਸਾਲ D S R ਦੇ ਥੱਲੇ ਰਕਬਾ ਵੱਧਦਾ ਹੀ ਤੁਰਿਆ ਜਾਂਦਾ ਹੈ, ਕਿਉਂਕਿ ਇਹਦਾ ਕਾਰਨ ਹੈ ਲੇਬਰ ਦੀ ਦਿੱਕਤ ਅਤੇ ਵਾਧੇ ਖੇਤੀ ਵਿੱਚ ਖਰਚੇ। ਕਿਉਂਕਿ ਕਿਸਾਨ ਭਰਾਵੋ, ਜੇ ਤੁਸੀਂ D S R ਕਰਦੇ ਹੋ, D S R ਕਰਨ ਦੇ ਨਾਲ ਨਾਲ ਤੁਸੀਂ ਆਪਣੀ ਜੋ ਲੇਬਰ ਦਾ ਖਰਚਾ ਉਹ ਵੀ ਘਟਾ ਸਕਦੇ ਹੋ ਤੇ ਨਾਲ ਦੀ ਨਾਲ ਹਰਿਆਣਾ ਸਰਕਾਰ ਵੱਲੋਂ ਦਿੱਤੀ ਗਈ ਚਾਰ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਸਕੀਮ ਦਾ ਫਾਇਦਾ ਲੈ ਕੇ ਚਾਰ ਹਜ਼ਾਰ ਰੁਪਇਆ ਵੀ ਆਪਣੇ ਖਾਤੇ ਵਿੱਚ ਸਰਕਾਰ ਤੋਂ ਲੈ ਸਕਦੇ ਹੋ। ਜੋ ਖੇਤ ਤੁਸੀਂ ਵੀਡੀਓ ਵਿੱਚ ਕਿਸਾਨ ਭਰਾਵੋ ਦੇਖ ਰਹੇ ਹੋ, ਇਹ ਕੀਤੀ ਗਈ D S R ਵਿਧੀ ਹੈ। ਇਹ ਬਾਸਮਤੀ ਦੀ ਚੌਦਾਂ ਸੌ ਇੱਕ ਵੈਰਾਈਟੀ ਹੈ ਜੋ ਚਾਰ ਜੂਨ ਨੂੰ ਖੇਤ ਵਿੱਚ D S R ਕੀਤੀ ਗਈ ਸੀ। ਜੋ ਨਵਾਂ ਪਲਾਂਟਰ D S R ਦੇ ਨਾਲ ਆਇਆ, D S R ਕਰਦਾ, ਉਹ ਪਲਾਂਟਰ ਦੇ ਨਾਲ ਚੌਦਾਂ ਸੌ ਇੱਕ ਵੈਰਾਈਟੀ ਖੇਤ ਵਿੱਚ ਲਗਾਈ ਗਈ ਹੈ। ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਬੂਟੇ ਤੋਂ ਬੂਟੇ ਦੀ ਦੂਰੀ ਹੈ ਜੋ ਉਹ ਛੇ ਇੰਚ ਹੈ ਕਿਸਾਨ ਭਰਾਵੋ, ਤੇ ਅਤੇ ਲਾਈਨ ਤੋਂ ਲਾਈਨ, ਰੋ ਤੋਂ ਰੋ ਦੀ ਦੂਰੀ ਦਸ ਇੰਚ ਹੈ ਕਿਸਾਨ ਭਰਾਵੋ। ਇਸ ਤਕਨੀਕ ਨਾਲ, ਇਸ ਪਲਾਂਟਰ ਦੇ ਨਾਲ ਤੁਸੀਂ ਛੇ ਇੰਚ ਤੋਂ ਲੈ ਕੇ ਚੌਦਾਂ ਇੰਚ ਤੱਕ ਬੂਟੇ ਦੀ ਦੂਰੀ ਘਟਾ ਵਧਾ ਸਕਦੇ ਹੋ ਕਿਸਾਨ ਭਰਾਵੋ, ਅਤੇ ਛੇ ਕਿਲੋ ਤੋਂ ਲੈ ਕੇ ਅਠਾਰਾਂ ਕਿਲੋ ਤੱਕ ਬੀਜ ਆਪਣੇ ਖੇਤ ਵਿੱਚ ਆਪਣੇ ਇੱਛਾ ਦੇ ਅਨੁਸਾਰ ਪ੍ਰਤੀ ਕਿੱਲੇ ਦਾ ਵਰਤ ਸਕਦੇ ਹੋ ਕਿਸਾਨ ਭਰਾਵੋ। ਤੇ ਬਹੁਤੇ ਖੇਤਾਂ ਵਿੱਚ D S R ਦੀ ਵਿਧੀ ਬਹੁਤ ਹੀ ਕਾਮਯਾਬ ਹੈ ਕਿਸਾਨ ਭਰਾਵੋ। ਤੇ ਜੋ ਕਿਸਾਨ ਭਰਾ ਦੇ ਆਪਾਂ ਅੱਜ ਖੇਤ ਵਿੱਚ ਪਹੁੰਚੇ ਹੋਏ ਆ, ਇਹਨੇ ਪਿਛਲੇ ਤਿੰਨ ਸਾਲ ਤੋਂ D S R ਕਰਦਾ ਆ ਰਿਹਾ ਤੇ ਚੰਗਾ ਝਾੜ ਇਹ ਪ੍ਰਾਪਤ ਕਰ ਰਿਹਾ ਕਿਸਾਨ ਭਰਾਵੋ। ਇਹਦੇ ਦੱਸਣ ਦੇ ਮੁਤਾਬਕ ਇਹ ਕਹਿੰਦਾ ਪੰਜ ਹਜ਼ਾਰ ਰੁਪਈਆ ਮੇਰਾ ਖਰਚਾ ਕਿੱਲੇ ਉੱਤੇ ਜੋ ਝੋਨਾ ਲਗਾਉਣ ਉੱਤੇ ਆਉਂਦਾ ਸੀ ਉਹ ਘਟ ਗਿਆ, ਤੇ ਪਹਿਲਾਂ ਮੈਂ ਜੋ ਡੀ ਏ ਪੀ ਦਾ ਇੱਕ ਗੱਟਾ, ਇੱਕ ਬੈਗ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤਦਾ ਸੀ, ਤਾਂ ਮੈਂ D S R ਕਰਨ ਲੱਗਿਆ ਤਾਂ ਇਹ ਨਵੇਂ ਆਏ ਪਲਾਂਟਰ ਦੇ ਨਾਲ ਵੀਹ ਕਿਲੋ ਡੀ ਏ ਪੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤ ਕੇ ਬੂਟਿਆਂ ਦੇ ਜਮਾਂ ਬਿਲਕੁਲ ਨਾਲ ਪੈ ਜਾਂਦੀ ਹੈ ਇਸ ਵਿਧੀ ਦੇ ਨਾਲ, ਤੇ ਆਪਣਾ ਡੀ ਏ ਪੀ ਦਾ ਖਰਚਾ ਵੀ ਘਟ ਜਾਂਦਾ। ਪੰਜ ਹਜ਼ਾਰ ਰੁਪਏ ਖਰਚਾ ਇਹਦਾ ਇਹਨੇ ਘਟਾਇਆ ਆਪਣਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਨਾਲੇ ਕਿਸਾਨ ਭਰਾਵੋ, ਚਾਰ ਹਜ਼ਾਰ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਸਰਕਾਰ ਤੋਂ ਵੀ ਪ੍ਰਾਪਤ ਕਰੇਗਾ ਇਹ। ਤੇ ਦੂਜਾ ਇਹਦਾ ਫਾਇਦਾ ਇਹ ਹੈ ਕਿਸਾਨ ਭਰਾਵੋ ਕਿ ਪਾਣੀ ਦੀ ਵੀ ਬਚਤ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਕੱਦੂ ਕਰਕੇ ਝੋਨਾ ਲਗਾਉਂਦੇ ਆ ਤਾਂ ਉਹਦੇ ਵਿੱਚ ਆਪਾਂ ਨੂੰ ਪਾਣੀ ਜ਼ਿਆਦਾ ਜ਼ਰੂਰਤ ਪੈਂਦੀ ਹੈ, ਆਪਾਂ ਨੂੰ ਖੇਤ ਵਿੱਚ ਪਾਣੀ ਭਰ ਕੇ ਰੱਖਣਾ ਪੈਂਦਾ ਹੈ। ਕਿਸਾਨ ਭਰਾਵੋ, ਜਿੱਦਾਂ ਦੀ ਇਹਦੀ ਖੇਤੀ, ਇਹਦੇ ਖੇਤ ਵਿੱਚ ਹਰੀ ਭਰੀ ਫਸਲ ਹੈ, ਤਾਂ ਇਹਦਾ ਝਾੜ ਵੀ ਜ਼ਰੂਰ ਸ਼ਾਨਦਾਰ ਆਵੇਗਾ ਕਿਸਾਨ ਭਰਾਵੋ। ਤੇ ਇਹਦੇ ਨਾਲ ਨਾਲ ਇੱਕ ਹੋਰ ਫਾਇਦੇ ਦੀ ਗੱਲ ਇਹ ਹੈ ਕਿਸਾਨ ਭਰਾਵੋ ਕਿ ਜਦੋਂ ਆਪਾਂ ਆਪਣੇ ਖੇਤ ਵਿੱਚ ਵੈਰਾਈਟੀ ਕੋਈ ਵੀ ਟਰਾਂਸਪਲਾਂਟ ਕਰਦੇ ਹਾਂ ਤਾਂ ਉਹਦੀ ਇੱਕੋ ਜਿਹੀ ਦੂਰੀ ਬੂਟੇ ਤੋਂ ਬੂਟੇ ਦੀ, ਲਾਈਨ ਤੋਂ ਲਾਈਨ ਦੀ ਨਹੀਂ ਰਹਿੰਦੀ। ਕਈ ਥਾਂ ਤੇ ਆਪਾਂ ਜ਼ਿਆਦਾ ਸੰਘਣਾ ਹੋ ਜਾਂਦਾ ਖੇਤ ਵਿੱਚ ਝੋਨਾ ਤੇ ਕਈ ਥਾਂ ਬਿਰਲਾ ਰਹਿ ਜਾਂਦਾ, ਤੇ ਜਦੋਂ ਆਪਾਂ ਰੇਹ ਸਪਰੇਅ ਦੀ ਵਰਤੋਂ ਕਰਦੇ ਹਾਂ ਤਾਂ ਉਹਦੇ ਨਾਲ ਬਿਮਾਰੀਆਂ ਨੂੰ ਵੀ ਜ਼ਿਆਦਾ ਬੜਾਵਾ ਮਿਲਦਾ, ਕਿਉਂਕਿ ਕਿਸਾਨ ਭਰਾਵੋ ਬੂਟੇ ਤੋਂ ਬੂਟੇ ਦੀ ਦੂਰੀ ਅਤੇ ਰੌ ਤੋਂ ਰੌ ਦੀ ਦੂਰੀ ਇੱਕੋ ਜਿਹੀ ਹੋਣ ਦੇ ਕਾਰਨ ਹਰ ਬੂਟੇ ਨੂੰ ਪ੍ਰੋਪਰ ਸਪੇਸ ਮਿਲਦੀ ਹੈ ਅਤੇ ਆਪਣੇ ਖੇਤ ਵਿੱਚ ਬਿਮਾਰੀ ਲੱਗਣ ਦੇ ਚਾਂਸ ਬਹੁਤ ਹੀ ਘੱਟ ਜਾਂਦੇ ਆ ਕਿਸਾਨ ਭਰਾਵੋ। ਤੇ ਨਾਲ ਦੇ ਨਾਲ ਇਹ ਕਿਸਾਨ ਭਰਾ ਨੇ ਦੱਸਿਆ ਕਿ ਪਿਛਲੇ ਸਾਲ ਅਸੀਂ ਇੱਕ ਤਜਰਬਾ ਕੀਤਾ ਸੀ, ਇੱਕ ਖੇਤ ਵਿੱਚ ਅਸੀਂ D S R ਕੀਤਾ ਤੇ ਇੱਕ ਖੇਤ ਵਿੱਚ ਅਸੀਂ ਟਰਾਂਸਪਲਾਂਟ ਕੀਤਾ ਸੀ ਚੌਦਾਂ ਸੌ ਇੱਕ ਬਾਸਮਤੀ ਝੋਨਾ। ਤੇ ਕਿਸਾਨ ਭਰਾਵੋ, ਦੋਨਾਂ ਖੇਤਾਂ ਵਿੱਚ ਚੌਦਾਂ ਸੌ ਇੱਕ ਵੈਰਾਈਟੀ ਲਾਉਣ ਦੇ ਨਾਲ ਨਾਲ ਇੱਕ ਮੋਟਰ ਦਾ ਪਾਣੀ ਹੀ ਦੋਨਾਂ ਖੇਤਾਂ ਵਿੱਚ ਪੈਂਦਾ ਸੀ। ਕਿਸਾਨ ਭਰਾਵੋ, ਇਹ ਕਿਸਾਨ ਦੇ ਦੱਸਣ ਮੁਤਾਬਿਕ ਜਿਸ ਖੇਤ ਵਿੱਚ ਇਹਨਾਂ ਨੇ ਟਰਾਂਸਪਲਾਂਟ ਕੀਤਾ ਸੀ, ਉਸ ਖੇਤ ਵਿੱਚ ਇਹਨਾਂ ਨੂੰ ਚਿੱਟਾ ਰੋਗ ਦੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪਿਆ ਅਤੇ ਉਸ ਖੇਤ ਵਿੱਚ ਝਾੜ ਵੀ ਘੱਟ ਆਇਆ, ਪੰਜ ਮਣ ਝਾੜ ਉਸ ਖੇਤ ਵਿੱਚ ਘੱਟ ਆਇਆ, ਕਿਉਂਕਿ ਕਿਸਾਨ ਭਰਾਵੋ, ਇਹਦੇ ਵਿੱਚ ਬੂਟੇ ਦੀ ਬੂਟੇ ਤੋਂ ਦੂਰੀ ਇੱਕੋ ਜਿਹੀ ਹੋਣ ਦੇ ਕਾਰਨ, ਰੌ ਤੋਂ ਰੌ ਦੀ ਦੂਰੀ ਇੱਕੋ ਜਿਹੀ ਹੋਣ ਦੇ ਕਾਰਨ ਉਹਨੂੰ ਜਿੰਨੀ ਹਵਾ ਦੀ ਜ਼ਰੂਰਤ ਹੁੰਦੀ ਹੈ ਉਹਦੇ ਬੂਟੇ ਕੋਲ ਦੀ ਗੁਜ਼ਰਦੀ ਰਹਿੰਦੀ ਹੈ। ਇਸ ਕਰਕੇ ਹਰ ਬੂਟੇ ਨੂੰ ਪ੍ਰੋਪਰ ਵਾਤਾਵਰਨ ਮਿਲਣ ਦੇ ਕਾਰਨ ਝਾੜ ਵਿੱਚ ਵੀ ਵਾਧਾ ਹੁੰਦਾ ਹੈ। ਸੋ ਕਿਸਾਨ ਭਰਾਵੋ, ਤੁਹਾਨੂੰ ਇਹ ਵੀਡੀਓ ਸਾਡੀ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।